ਇੱਕ ਵਾਰ ਕੋਈ ਸਾਧੂ ਕਿਸੇ ਗਰੀਬ ਦੇ ਘਰ ਰਾਤ ਰੁਕਿਆ, ਜਿਸ ਕੋਲ ਸਿਰਫ ਇੱਕ ਗਾਂ ਸੀ, ਜਿਸ ਦਾ ਦੁੱਧ ਵੇਚ ਕੇ ਉਹ ਗੁਜ਼ਾਰਾ ਕਰਦਾ ਸੀ। ਉਸ ਗਰੀਬ ਨੇ ਸਾਧੂ ਦੀ ਆਪਣੇ ਵਿੱਤ ਮੁਤਾਬਕ ਬਹੁਤ ਸੇਵਾ ਕੀਤੀ ਤੇ ਬੇਨਤੀ ਕੀਤੀ ਕਿ ਮੈਨੂੰ ਗੁਰਬਤ ਚੋਂ ਬਾਹਰ ਕੱਢੋ। ਸਾਧੂ ਨੇ ਉਸ ਨੂੰ ਪੁੱਛਿਆ, ਤੂੰ ਇਸ ਗਾਂ ਨੂੰ ਵੇਚ ਕੇ ਕੋਈ ਹੋਰ ਕੰਮ ਕਿਉਂ ਨਹੀਂ ਕਰ ਲੈਂਦਾ? ਮਹਾਰਾਜ, ਮੇਰਾ ਇਸ ਗਾਂ ਨਾਲ ਬਹੁਤ ਮੋਹ ਹੈ। ਇਸ ਦੀ ਮਾਂ ਵੀ ਮੇਰੇ ਕੋਲ ਹੀ ਸੀ। ਇੰਨੀ ਸੁੰਦਰ ਗਾਂ ਸਾਡੇ ਇਲਾਕੇ 'ਚ ਹੋਰ ਕੋਈ ਨਹੀਂ ਹੈ। ਲੋਕ ਦੂਰੋਂ ਦੂਰੋਂ ਵੇਖਣ ਆਉਂਦੇ ਹਨ। ਮੇਰੀ ਇੱਜ਼ਤ ਵਧੀ ਹੈ ਇਸ ਗਾਂ ਕਰਕੇ। ਹੁਣ ਤਾਂ ਮੈਂ ਘਰੋਂ ਬਾਹਰ ਵੀ ਨਹੀਂ ਜਾ ਸਕਦਾ, ਕਿਉਂਕਿ ਚੋਰਾਂ ਦੀ ਅੱਖ ਮੇਰੀ ਗਾਂ ਤੇ ਬਹੁਤ ਦੇਰ ਤੋਂ ਹੈ, ਉਸਨੇ ਕਾਰਨ ਦੱਸਿਆ। ਸਵੇਰੇ ਤੜਕੇ ਸਾਧੂ ਉਸ ਗਰੀਬ ਤੋਂ ਪਹਿਲਾਂ ਉੱਠਿਆ ਤੇ ਉਸ ਦੀ ਗਾਂ ਖੋਲ੍ਹ ਕੇ ਬਾਹਰ ਛੱਡ ਦਿੱਤੀ ਤੇ ਆਪਣੇ ਸਫ਼ਰ ਤੇ ਅੱਗੇ ਚੱਲ ਪਿਆ। ਕਈ ਸਾਲਾਂ ਬਾਅਦ ਸਾਧੂ ਦੁਬਾਰਾ ਉਸ ਗਰੀਬ ਆਦਮੀ ਨੂੰ ਮਿਲਣ ਆਇਆ। ਝੋਪੜੀ ਦੀ ਜਗ੍ਹਾ ਹੁਣ ਇੱਕ ਵੱਡਾ ਸੋਹਣਾ ਮਹਿਲ ਬਣਿਆ ਹੋਇਆ ਸੀ। ਸਾਧੂ ਅੰਦਰ ਗਿਆ ਤਾਂ ਉਸ ਆਦਮੀ ਨੂੰ ਪਹਿਚਾਣ ਲਿਆ, ਬੜੀ ਸੇਵਾ ਕੀਤੀ ਤੇ ਦੱਸਿਆ, ਮਹਾਰਾਜ, ਜਿਸ ਦਿਨ ਤੁਸੀਂ ਮੇਰੇ ਕੋਲ ਰਾਤ ਠਹਿਰੇ ਸੀ, ਉਸ ਰਾਤ ਮੇਰੀ ਗਾਂ ਚੋਰੀ ਹੋ ਗਈ ਸੀ। ਬਹੁਤ ਭਾਲ ਕੀਤੀ, ਨਹੀਂ ਮਿਲੀ। ਮੈਂ ਕਈ ਦਿਨ ਉਦਾਸ ਰਿਹਾ। ਫਿਰ ਗੁਜ਼ਾਰਾ ਕਰਨ ਲਈ ਮੈਂ ਨੇੜੇ ਦੇ ਦਰਿਆ ਤੇ ਬੇੜੀ ਪਾ ਲਈ। ਮੁਸਾਫਰਾਂ ਨੂੰ ਦਰਿਆ ਪਾਰ ਕਰਾਉਣਾ ਤੇ ਮੱਛੀਆਂ ਫੜ ਕੇ ਸ਼ਾਮ ਨੂੰ ਬਾਜ਼ਾਰ 'ਚ ਵੇਚ ਦੇਣੀਆਂ। ਹੌਲੀ-ਹੌਲੀ ਮੇਰੀ ਆਮਦਨ ਵਧਣ ਲੱਗ ਗਈ। ਤੁਹਾਡੇ ਚਰਨ ਮੇਰੀ ਝੋਪੜੀ 'ਚ ਪੈਣ ਨਾਲ ਹੁਣ ਮੇਰੀ ਗਰੀਬੀ ਦੂਰ ਹੋ ਗਈ ਹੈ, ਉਸ ਆਦਮੀ ਨੇ ਹੱਥ ਜੋੜ ਕੇ ਧੰਨਵਾਦ ਕਰਦਿਆਂ ਕਿਹਾ। ਉਹ ਗਾਂ ਤੇਰਾ ਰਿਜ਼ਕ ਨਹੀਂ ਸੀ, ਮੋਹ ਦਾ ਇੱਕ ਜੰਜਾਲ ਸੀ, ਸਾਧੂ ਨੇ ਕਿਹਾ। ਕਹਾਣੀ ਦਾ ਨੈਤਿਕ ਸਬਕ ਇਹ ਹੈ ਕਿ ਕਈ ਵਾਰ ਸਾਡੀ ਸਭ ਤੋਂ ਵੱਡੀ ਰੁਕਾਵਟ ਜਾਂ ਗਰੀਬੀ ਦਾ ਕਾਰਨ ਬਾਹਰੀ ਹਾਲਾਤ ਨਹੀਂ, ਸਗੋਂ ਸਾਡੀਆਂ ਉਹ ਮੋਹ ਦੀਆਂ ਤੰਦਾਂ ਹੁੰਦੀਆਂ ਹਨ ਜੋ ਸਾਨੂੰ ਕਿਸੇ ਛੋਟੀ ਜਿਹੀ ਸਹੂਲਤ ਜਾਂ ਵਸਤੂ ਨਾਲ ਬੰਨ੍ਹ ਕੇ ਰੱਖਦੀਆਂ ਹਨ। ਸਾਧੂ ਦੇ ਸ਼ਬਦਾਂ ਵਿੱਚ, ਉਹ ਗਾਂ ਤੇਰਾ ਰਿਜ਼ਕ ਨਹੀਂ ਸੀ, ਮੋਹ ਦਾ ਇੱਕ ਜੰਜਾਲ ਸੀ। ਇੱਕ। ਮੋਹ ਇੱਕ ਜੰਜਾਲ ਹੈ। ਉਹ ਗਰੀਬ ਆਦਮੀ ਆਪਣੀ ਇਕਲੌਤੀ ਗਾਂ ਨਾਲ ਬਹੁਤ ਮੋਹ ਰੱਖਦਾ ਸੀ। ਇਸ ਮੋਹ ਨੇ ਉਸ ਨੂੰ ਡਰਪੋਕ ਬਣਾ ਦਿੱਤਾ ਸੀ ਅਤੇ ਉਸ ਨੂੰ ਜ਼ਿੰਦਗੀ ਵਿੱਚ ਕੋਈ ਵੱਡਾ ਕਦਮ ਚੁੱਕਣ ਜਾਂ ਨਵਾਂ ਕੰਮ ਸ਼ੁਰੂ ਕਰਨ ਤੋਂ ਰੋਕਿਆ ਹੋਇਆ ਸੀ। ਉਹ ਉਸ ਛੋਟੇ ਜਿਹੇ ਗੁਜ਼ਾਰੇ ਨੂੰ ਆਪਣੀ ਸੁਰੱਖਿਆ ਮੰਨਦਾ ਸੀ। ਦੋ। ਮਜਬੂਰੀ ਨਵੀਂ ਰਾਹ ਖੋਲ੍ਹਦੀ ਹੈ। ਜਦੋਂ ਗਾਂ ਚੋਰੀ ਹੋ ਗਈ ਤਾਂ ਉਸ ਦੀ ਮੋਹ ਦੀ ਜੰਜਾਲ ਟੁੱਟ ਗਈ। ਮਜਬੂਰੀ ਨੇ ਉਸ ਨੂੰ ਕੰਮ ਕਰਨ ਲਈ ਪ੍ਰੇਰਿਤ ਕੀਤਾ ਅਤੇ ਉਸਨੇ ਦਰਿਆ ਤੇ ਬੇੜੀ ਪਾਉਣ ਵਰਗਾ ਇੱਕ ਨਵਾਂ ਵੱਡਾ ਕਾਰੋਬਾਰ ਸ਼ੁਰੂ ਕਰ ਦਿੱਤਾ, ਜਿਸ ਨਾਲ ਉਹ ਗਰੀਬੀ ਚੋਂ ਨਿਕਲ ਕੇ ਅਮੀਰ ਬਣ ਗਿਆ। ਸਿੱਟਾ: ਜਦੋਂ ਅਸੀਂ ਪੁਰਾਣੀਆਂ, ਸੀਮਤ ਚੀਜ਼ਾਂ ਜਾਂ ਆਦਤਾਂ ਦਾ ਮੋਹ ਤਿਆਗ ਦਿੰਦੇ ਹਾਂ, ਤਾਂ ਜੀਵਨ ਵਿੱਚ ਅੱਗੇ ਵਧਣ ਅਤੇ ਵੱਡੀ ਸਫਲਤਾ ਪ੍ਰਾਪਤ ਕਰਨ ਦੇ ਨਵੇਂ ਮੌਕੇ ਖੁੱਲ੍ਹ ਜਾਂਦੇ ਹਨ। ਤੁਹਾਡਾ ਸਭ ਤੋਂ ਵੱਡਾ ਰਿਜ਼ਕ ਤੁਹਾਡੇ ਹੌਸਲੇ ਅਤੇ ਮਿਹਨਤ ਵਿੱਚ ਹੁੰਦਾ ਹੈ, ਨਾ ਕਿ ਕਿਸੇ ਇੱਕ ਵਸਤੂ ਦੇ ਸਹਾਰੇ ਵਿੱਚ।